ਅੱਜ ਤਾਂ ਆਪਣਾ ਵੀਡੀਓ ਬਣਾਉਣ ਦਾ ਮਕਸਦ ਇੱਕ ਇਹੀ ਆ ਵੀ ਆਪਾਂ ਇੱਕ ਟੌਪਿਕ ਤੇ ਅੱਜ ਗੱਲ ਕਰਦੇ ਹਾਂ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਆਪਣੇ ਫੇਸਬੁੱਕ ਚੈਨਲ ਨੂੰ ਫੋਲੋ। ਵੀਡੀਓ ਅੱਜ ਆਪਾਂ ਗੱਲ ਕਰਦੇ ਹਾਂ ਇੱਕ ਬੱਚੇ ਦੀ ਲਿਪ ਕਿਸ ਕਰਨ ਨਾਲ ਪੂਰੀ ਜ਼ਿੰਦਗੀ ਬਰਬਾਦ ਹੋ ਗਈ। ਆ ਵੀਡੀਓ ਤੁਸੀਂ ਸਾਈਡ ਤੇ ਦੇਖਿਓ। ਇਹ ਹੁਣ ਬੱਚੀ ਅੱਠ ਸਾਲ ਦੀ ਆ। ਜਦੋਂ ਇਹਦਾ ਜਨਮ ਨੂੰ ਦੋ ਦਿਨ ਹੋਏ ਸੀ, ਉਦੋਂ ਕੋਈ ਮਹਿਮਾਨ, ਜਾਣੀ ਕਿ ਜਿਵੇਂ ਆਪਣੇ ਰਿਸ਼ਤੇਦਾਰ ਆਉਂਦੇ ਹੁੰਦੇ ਆ, ਉਵੇਂ ਇਹਨਾਂ ਦੇ ਘਰ ਕੋਈ ਮਹਿਮਾਨ ਆ ਗਿਆ ਤੇ ਉਸਨੇ ਕੀ ਕਰਿਆ, ਇਸ ਬੱਚੀ ਨਾਲ ਲਿਪ ਕਿਸ ਕਰ ਲਿਆ। ਖੁਸ਼ੀ ਦੇ ਵਿੱਚ ਆਪਾਂ ਜਿਵੇਂ ਮਿੱਠੀ ਲੈ ਲਈਏ, ਲਿਪ ਕਿਸ ਕਰ ਲਿਆ। ਲਿਪ ਕਿਸ ਕਰਨ ਤੋਂ ਬਾਅਦ ਉਹ ਬੰਦੇ ਨੂੰ ਇੱਕ ਕਹਿ ਦਈਏ ਵੀ ਬਿਮਾਰੀ ਸੀ ਮੰਨ ਲਓ, ਤੇ ਉਹ ਬਿਮਾਰੀ ਲਿਪ ਕਿਸ ਕਰਨਾ ਬਲੱਡ ਰਾਹੀਂ ਹੁੰਦੀ ਹੋਈ ਬ੍ਰੇਨ ਯਾਨੀ ਕਿ ਦਿਮਾਗ ਤੇ ਅਟੈਕ ਕਰ ਗਈ, ਦਿਮਾਗ ਨੂੰ ਡੈਮੇਜ ਕਰ ਗਈ। ਤੁਸੀਂ ਦੇਖੋ ਖੁਸ਼ੀ ਦੇ ਵਿੱਚ ਕਿੱਡੀ ਵੱਡੀ ਘਟਨਾ ਹੋ ਗਈ। ਆਪਾਂ ਨੂੰ ਇਹ ਚੀਜ਼ਾਂ ਤੋਂ ਸਾਵਧਾਨ ਹੋਣਾ ਚਾਹੀਦਾ ਵੀ ਜੇ ਬੰਦੇ ਨੂੰ ਕੋਈ ਤਕਲੀਫ ਆ, ਉਹਨੂੰ ਇਸ ਤਰ੍ਹਾਂ ਆਪ ਨਹੀਂ ਸਮਝਣਾ ਚਾਹੀਦਾ ਵੀ ਉਹ ਇਹ ਕੰਮ ਨਾ ਕਰੇ, ਲਿਪ ਕਿਸ ਨਾ ਕਰੇ ਜਾਂ ਚੱਕਣਾ। ਬੱਚਾ ਜਦੋਂ ਸਮਝਦਾਰ ਜਿਵੇਂ ਕਹਿ ਦਈਏ ਵੱਡਾ ਹੋ ਗਿਆ, ਉਦੋਂ ਆਪਾਂ ਕੁਛ ਮਰਜ਼ੀ ਇੰਜੋਏ ਕਰੋ ਕਿ ਬੱਚਾ ਉਦੋਂ ਆਪਦੀ ਗੱਲਬਾਤ ਆਪਣੇ ਨਾਲ ਸ਼ੇਅਰ ਮਾਰ ਯਾਨੀ ਕਿ ਦੱਸਣ ਲੱਗ ਜਾਂਦਾ, ਜਦੋਂ ਬੱਚਾ ਕਾਫੀ ਹੱਦ ਤੱਕ ਸੁਰਤ 'ਚ ਹੋ ਜਾਂਦਾ, ਸੁਰਤ ਸੰਭਲ ਜਾਂਦੀ ਆ। ਕਿਉਂ ਉਹਨੂੰ ਜੇ ਕੋਈ ਬਿਮਾਰੀ ਹੋਊ ਉਹ ਵੀ ਦੱਸੂਗਾ। ਹੁਣ ਦੋ ਦਿਨਾਂ ਦੀ ਸੀ ਤੇ ਉਹਨੂੰ ਉਹਦਾ ਦਿਮਾਗ ਡੈਮੇਜ ਹੋ ਗਿਆ, ਉਹ ਬੰਦੇ ਨੂੰ ਕੋਈ ਬਿਮਾਰੀ ਸੀ। ਇਹ ਆਪਣੇ ਜ਼ਿਆਦਾਤਰ ਪਿੰਡਾਂ ਦੇ ਵਿੱਚ ਇਹ ਗੱਲਾਂ ਜ਼ਿਆਦਾ ਹੁੰਦੀ ਆ। ਆਪਾਂ ਨੂੰ ਖੁਸ਼ੀ ਹੁੰਦੀ ਆ, ਖੁਸ਼ੀ ਹਰ ਇੱਕ ਨੂੰ ਹੁੰਦੀ ਆ। ਆਪਾਂ ਜਾਂਦੇ ਹਾਂ, ਬੱਚਾ ਹਜੇ ਹੋਸਪਿਟਲ ਦੇ ਵਿੱਚ ਹੀ ਹੁੰਦਾ, ਜਨਮ ਲੈਂਦੀ ਹੁੰਦਾ, ਆਪਾਂ ਜਾਂਦੇ ਹਾਂ, ਚਲੋ ਚੱਕਿਆ, ਉਹਨੇ ਚੱਕਿਆ, ਦੂਜੇ ਨੇ ਚੱਕਿਆ, ਕੋਈ ਲਿਪ ਕਿਸ ਕਰ ਵੀ ਇਹ ਗੱਲ ਨਾਲ ਤੁਸੀਂ ਹਿਸਾਬ ਲਓ ਇੱਕ ਬੱਚੇ ਦੀ ਪੂਰੀ ਜ਼ਿੰਦਗੀ ਬਰਬਾਦ ਹੋ ਗਈ। ਵੀਡੀਓ ਬਣਾਉਣ ਦਾ ਆਪਣਾ ਮਕਸਦ ਸੀ ਵੀ ਅੱਗੇ ਲੋਕਾਂ ਨੂੰ ਇਹ ਚੀਜ਼ ਦਾ ਪਤਾ ਲੱਗੇ ਵੀ ਇਹ ਚੀਜ਼ ਨਾਲ ਵੀ ਐਡਾ ਨੁਕਸਾਨ ਹੋ ਸਕਦਾ, ਤਾਂ ਜੋ ਲੋਕ ਸਾਵਧਾਨ ਹੋ ਜਾਣ। ਤੇ ਬੱਚੇ ਨੂੰ ਜਦੋਂ ਵੀ ਘਰ ਆਊਗਾ ਸੱਟੂ, ਹੱਥ ਹੁੱਥ ਧੋ ਕੇ ਜਿਹੜੇ ਨੇ ਵੀ ਭਾਵੇਂ ਪਰਿਵਾਰਕ ਮੈਂਬਰ ਹੀ ਕਿਉਂ ਨਾ ਹੋਵੇ, ਉਹਨੂੰ ਵੀ ਇਹ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ ਵੀ ਜਿੰਨਾ ਚਿਰ ਬੱਚਾ ਸੰਭਲਦਾ ਨਹੀਂ ਹੈਗਾ ਮੰਨ ਲਓ, ਉਨਾ ਚਿਰ ਪਰਹੇਜ਼ ਹੀ ਕਰੋ ਲਿਪ ਕਿਸ ਤੋਂ ਤੇ ਚੰਗੀ ਤਰ੍ਹਾਂ ਹੱਥ ਵਾਸ਼ ਕਰਕੇ ਚੰਗੀ ਤਰ੍ਹਾਂ ਧੋ ਕੇ ਫੇਰ ਹੀ ਬੱਚੇ ਨੂੰ ਚੱਕੋ, ਤਾਂ ਜੋ ਇਹ ਘਟਨਾ ਕਿਸੇ ਹੋਰ ਬੱਚੇ ਦੀ ਜ਼ਿੰਦਗੀ ਨਾ ਖਰਾਬ ਕਰ ਸਕੇ।
ਜ਼ਿਆਦਾਤਰ ਇਹ ਹੁੰਦਾ ਆਪਣੇ ਥੋੜ੍ਹਾ ਜ਼ਿਆਦਾ ਆਪਾਂ ਇਹ ਚੀਜ਼ਾਂ ਦਾ ਖਿਆਲ ਹਜੇ ਵੀ ਬਹੁਤ ਘੱਟ ਰੱਖਦੇ ਹਾਂ। ਆਪਾਂ ਨੂੰ ਜਦੋਂ ਇਹ ਵੀਡੀਓ ਦੇਖੀ ਤਾਂ ਆਪਾਂ ਆਖਿਆ ਵੀ ਇਸ ਟੌਪਿਕ 'ਤੇ ਆਪਾਂ ਗੱਲ ਕਰੀਏ ਤਾਂ ਜੋ ਹੋਰ ਲੋਕਾਂ ਨੂੰ ਵੀ ਇਸ ਤੋਂ ਸੇਧ ਮਿਲੇ, ਸਮਝਣ। ਇਹ ਆਪਣੇ ਪਿੰਡਾਂ 'ਚ ਜ਼ਿਆਦਾ ਹੁੰਦਾ ਇਹ ਕੰਮ, ਜਦੋਂ ਵੀ ਬੱਚਾ ਕੋਈ ਹੁੰਦਾ ਆਪਾਂ ਐਂ ਚੱਕ ਚੁੱਕ ਲੈਂਦੇ ਹੱਥ ਹੁੱਥਾਂ ਨਾਲ। ਅਤੇ ਜਿਹੜੇ ਬੰਦੇ ਨੂੰ ਵੀ ਕੋਈ ਦਿੱਕਤ ਆ ਉਹ ਆਪਦੇ ਵੱਲੋਂ ਹੀ ਆਪ ਜ਼ਿਆਦਾ ਖਿਆਲ ਰੱਖੇ ਵੀ ਉਹ ਨਾ ਚੱਕੇ। ਅਤੇ ਮਾਪਿਆਂ ਨੂੰ ਵੀ ਧਿਆਨ ਚਾਹੀਦਾ ਵੀ ਜਿੰਨਾ ਚਿਰ ਬੱਚਾ ਉਨਾ ਚਿਰ ਇਹ ਚੀਜ਼ ਦਾ ਪੂਰਾ ਹੀ ਬਨੇਜ ਰੱਖਣ, ਮਿਲਣ ਮਿਲਾਪ ਦਾ। ਜੇ ਕੋਈ ਆਉਂਦਾ ਉਹਨੂੰ ਦੱਸਣ ਗੱਲ ਵੀ ਭਾਈ ਬੱਚੇ ਨੂੰ ਹਜੇ ਮੰਨ ਕੇ ਸੰਭਲ ਜਾਣ ਦੇ ਤਾਂ ਫੇਰ ਚੱਕਣ ਤੀਓ, ਖੁਸ਼ ਖੇਡਣ ਤੀਓ, ਸਾਰਾ ਕੁਛ ਕਰਨ ਤੀਓ, ਵੀ ਹਜੇ ਬੱਚਾ ਛੋਟਾ, ਇਹਨੂੰ ਕੰਟਰੋਲ ਰੱਖੀ। ਆਪਾਂ ਚੱਕਿਆ ਜਨਮ ਹੋਇਆ ਨਹੀਂ ਹੁੰਦਾ, ਆਪਾਂ ਮੂਹਰੇ ਕਰ ਦਿੰਦੇ ਹਾਂ, ਲਓ ਜੀ ਤੁਸੀਂ ਵੀ ਦੇਖ ਲਓ, ਲਓ ਜੀ ਤੁਸੀਂ ਵੀ ਦੇਖ ਲਓ। ਇਹ ਚੀਜ਼ ਨਾਲ ਵੀ ਬਹੁਤ ਫਰਕ ਪੈਂਦਾ ਵੀ ਤਾਂ ਕਰਕੇ ਬਹੁਤ ਹੱਦ ਤੱਕ ਨੁਕਸਾਨ ਹੋਣੋਂ ਬਚ ਸਕਦਾ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਹੋਰ ਬੰਦੇ ਨੂੰ ਵੀ ਇਹ ਤੋਂ ਸੇਧ ਮਿਲੇ, ਤਾਂ ਜੋ ਬੱਚੇ ਦੀ ਕਿਸੇ ਦੀ ਜ਼ਿੰਦਗੀ ਨਾ ਬਰਬਾਦ ਹੋਵੇ ਅਤੇ ਬੱਚਾ ਜ਼ਿੰਦਗੀ ਆਪਦੀ ਬਚਾ ਸਕੇ। ਅਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।